ਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਕਿੱਦਾਂ, ਸਾਰੇ ਠੀਕ ਠਾਕ ਹੋ? ਆਪਾਂ ਆਏ ਸੀਗੇ ਅੱਜ ਹੌਸਪੀਟਲ ਤੇ ਤੁਹਾਨੂੰ ਦਿਖਾਉਣੇ ਆ ਬਾਈ ਜੀ, ਤੇ ਇੱਥੋਂ ਬਿਲਡਿੰਗਾਂ ਦਿਖਾਉਣੇ ਆ ਤੁਹਾਨੂੰ ਖੂਬਸੂਰਤ ਤੇ ਬਹੁਤ ਹੀ ਘੈਂਟ ਬਣੀਆਂ ਨੇ ਤੇ ਰੋਡ ਬਹੁਤ ਹੀ ਮਸ਼ਹੂਰ ਆ ਇਹ, ਇਹਨੂੰ ਕਿੰਗ ਫਾਹਦ ਰੋਡ ਕਿਹਾ ਜਾਂਦਾ ਤੇ ਇੱਥੇ ਮਮਲਕਾ ਟਾਵਰ ਆ। ਤੇ ਆਓ ਮਿਲਦੇ ਆ, ਦਿਖਾਉਣੇ ਆ ਤੇ ਚੈਨਲ ਨੂੰ ਫੋਲੋ ਤੇ ਕਮੈਂਟ ਜ਼ਰੂਰ ਕਰ ਦਿਓ। ਹਾਂਜੀ, ਦੇਖੋ ਜੀ, ਕਿਆ ਕਮਾਲ, ਬੇਕਮਾਲ ਮਿਸਾਲ ਐਂਡ ਗੱਲ ਬਾਤ ਕਰੀ ਪਈ ਆ ਰੋਡ ਦੀ। ਸਹੀ ਗੱਲ ਆ, ਰੋਡ ਵੀ ਬਹੁਤ ਘੈਂਟ ਆ ਤੇ ਬਿਲਡਿੰਗਾਂ ਨੇ ਵੀ ਸਿਰਾ ਹੀ ਲਾਇਆ ਹੋਇਆ, ਸਾਰਾ ਕੰਚ ਹੀ ਕੰਚ ਫਿੱਟ ਕਰਿਆ ਹੋਇਆ ਇਹਨਾਂ ਦਾ। ਦੇਖੋ ਤੁਸੀਂ, ਕੰਧ ਕੁੰਧ ਦੀਂਹਦੀ ਨਹੀਂ, ਸਾਰਾ ਕੰਚ ਹੀ ਆ ਬਸ। ਕੰਧਾਂ ਕੁੰਧਾਂ ਨਹੀਂ ਕਰਦੇ ਕਿਉਂਕਿ ਇੱਥੇ ਚੋਰੀ ਚੂਰੀ ਦਾ ਸਿਸਟਮ ਨਹੀਂ ਨਾ ਹੈਗਾ ਜੀ ਇੰਨਾ, ਉਹਦੇ ਕਰਕੇ। ਇਹ ਕਿੰਗ ਫਾਹਦ ਤਰੀਕ ਆ ਜੀ ਤੇ ਬਹੁਤ ਹੀ ਮਸ਼ਹੂਰ ਆ। ਇਹਦੇ ਉੱਤੇ ਸਾਰੇ ਹੀ ਬਿਜ਼ਨਸਮੈਨ, ਬੈਂਕਾਂ ਬੂੰਕਾਂ, ਸਾਰਾ ਕੁਛ ਇਸ ਬਿਲਡਿੰਗ ਤੇ ਹੀ ਹੋ ਰਿਹਾ ਜੀ। ਦੇਖੋ, ਗੱਡੀਆਂ ਹੀ ਗੱਡੀਆਂ ਜਾ ਰਹੀਆਂ ਨੇ, ਆਵਾਜਾਈ ਬਹੁਤ ਆ ਇਸ ਰੋਡ ਤੇ। ਠੀਕ ਹੈ ਜੀ, ਵੀਡੀਓ ਚੰਗੀ ਲੱਗਦੀ ਹੈ ਜ਼ਰੂਰ ਸ਼ੇਅਰ ਕਰ ਦਿਓ। ਆਹ ਹੌਸਪੀਟਲ ਆ, ਇੱਥੇ ਮੇਰੀ ਮੈਡਮ ਦੀ ਸਾਸੂ ਮਾਂ ਬਿਮਾਰ ਆ ਤੇ ਬਹੁਤ ਹੀ ਤਗੜਾ ਹੌਸਪੀਟਲ ਆ। ਠੀਕ ਹੈ, ਤੇ ਅਲਹਮਦੁਲਿਲਾ, ਮਤਲਬ ਰੱਬ ਦਾ ਸ਼ੁਕਰ ਆ, ਠੀਕ ਹੋ ਗਈ, ਆਪਰੇਸ਼ਨ ਹੋਇਆ ਤੇ ਠੀਕ ਹੋ ਗਈ ਤੇ ਅੱਜ ਛੁੱਟੀ ਮਿਲ ਜਾਣੀ ਆ ਇਹਨੂੰ। ਠੀਕ ਹੈ ਜੀ, ਗੱਡੀਆਂ ਦੇਖੋ ਤੁਸੀਂ ਇੱਕਣ ਲੱਗਦੀਆਂ ਨੇ ਪਾਰਕਿੰਗ 'ਚ। ਹਰੇਕ ਚੀਜ਼ ਮਤਲਬ ਗੁਣੀਏ ਦੇ ਵਿੱਚ ਤੁਹਾਨੂੰ ਦਿਖੂਗੀ, ਇੱਥੇ ਕੋਈ ਵੀ ਐਂ ਟੇਢਾ ਮੇਢਾ ਸਿਸਟਮ ਨਹੀਂ ਦਿਖਦਾ। ਆਹ ਵੀ ਬਿਲਡਿੰਗ ਪੂਰੀ ਕਰੰਟਰੀ ਟਾਵਰ। ਬਿਲਡਿੰਗਾਂ ਹੀ ਬਿਲਡਿੰਗਾਂ ਨੇ, ਜਿੱਥੇ ਦੇਖਦੇ ਤੁਸੀਂ ਕੰਚ ਹੀ ਕੰਚ ਲੱਗਿਆ ਹੋਇਆ, ਦੇਖ ਸਕਦੇ ਹੋ। ਲੈ ਵੀਡੀਓ ਚੰਗੀ ਲੱਗਦੀ ਹੈ ਵੀਰੇ, ਜਰੂਰ ਸ਼ੇਅਰ ਕਰਿਓ। ਠੀਕ ਹੈ ਜੀ, ਚੈਨਲ ਨੂੰ ਫੋਲੋ ਕਰਿਓ। ਧੰਨਵਾਦ।